ਅੱਜ ਦੀ ਘਟਨਾ ਪੰਜਾਬ ਪੰਜਾਬ ਦਾ ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਅਧੀਨ ਪੈਂਦਾ ਪਿੰਡ ਮੁਹੱਲਾ, ਉੱਥੇ ਰਹਿਣ ਵਾਲਾ ਗੁਰਤੇਜ ਸਿੰਘ। ਗੁਰਤੇਜ ਸਿੰਘ ਆਪਣੀ ਮਿਹਨਤ ਕਰਨ ਵਾਲਾ, ਕਿਸਾਨੀ ਨਾਲ ਜੁੜਿਆ ਬੰਦਾ। ਉਹਦਾ ਵਿਆਹ ਹੁੰਦਾ ਦੋ ਹਜ਼ਾਰ ਸੱਤ ਦੇ ਵਿੱਚ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਅਧੀਨ ਪੈਂਦਾ ਲੰਬੀ, ਲੰਬੀ ਦੇ ਅਧੀਨ ਪੈਂਦਾ ਇੱਕ ਛੋਟਾ ਜਿਹਾ ਪਿੰਡ, ਕੁਲਬੀਰ ਸਿੰਘ ਦੀ ਸਭ ਤੋਂ ਛੋਟੀ ਲੜਕੀ ਜਸਪ੍ਰੀਤ ਕੌਰ ਦੇ ਨਾਲ। ਜਸਪ੍ਰੀਤ ਕੌਰ ਦੇਖਣ ਦੇ ਵਿੱਚ ਕਾਫੀ ਖੂਬਸੂਰਤ ਹੁੰਦੀ ਹੈ, ਹਸਮੁਖ ਸੁਭਾਅ ਦੀ ਮਾਲਕ ਹੁੰਦੀ ਹੈ। ਦੋ ਹਜ਼ਾਰ ਸੱਤ ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ ਤੇ ਜਸਪ੍ਰੀਤ ਕੌਰ ਵਿਆਹ ਤੋਂ ਬਾਅਦ ਗੁਰਤੇਜ ਦੇ ਘਰ ਆ ਜਾਂਦੀ ਹੈ, ਘਰ ਸੰਭਾਲਦੀ ਹੈ। ਖੂਬਸੂਰਤ ਪਤਨੀ, ਸੁਭਾਅ ਬਹੁਤ ਵਧੀਆ, ਗੁਰਤੇਜ ਸਿੰਘ ਬਹੁਤ ਖੁਸ਼ ਹੁੰਦਾ। ਸਵੇਰੇ ਆਪਣੇ ਕੰਮ ਤੇ ਜਾਣਾ, ਬਹੁਤਾ ਕੋਈ ਫਰੈਂਡ ਸਰਕਲ ਨਹੀਂ, ਕੋਈ ਬਹੁਤੀਆਂ ਫਾਲਤੂ ਪਿੰਡ ਦੇ ਵਿੱਚ ਗੱਲਾਂ ਨਹੀਂ, ਸਿਰਫ ਸਿੱਧਾ ਆਪਣੇ ਕੰਮ ਤੇ ਤੇ ਕੰਮ ਤੋਂ ਘਰ। ਸਵੇਰੇ ਨਿਕਲ ਜਾਣਾ, ਸ਼ਾਮ ਨੂੰ ਘਰ ਆਉਣਾ। ਘਰ ਦੇ ਵਿੱਚ ਜਸਪ੍ਰੀਤ ਨੇ ਪੂਰਾ ਘਰ ਸੰਭਾਲਿਆ। ਜ਼ਿੰਦਗੀ ਅੱਗੇ ਚੱਲਦੀ ਹੈ। ਇਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ, ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ। ਜਸਪ੍ਰੀਤ ਕੌਰ ਘਰ ਦੇ ਨਾਲ ਨਾਲ ਉਸ ਬੱਚੇ ਦੇ ਧਿਆਨੇ ਲੱਗਦੀ ਹੈ ਤੇ ਜਿਹੜਾ ਗੁਰਤੇਜ ਸਿੰਘ ਹੈ ਉਹ ਆਪਣੇ ਕੰਮ ਦੇ ਵਿੱਚ ਮਸਤ ਰਹਿੰਦਾ। ਸਮੇਂ ਦਾ ਪਹੀਆ ਅੱਗੇ ਚੱਲਦਾ ਰਹਿੰਦਾ। ਵਿਆਹ ਨੂੰ ਕਰੀਬ ਪੰਜ ਸੱਤ ਸਾਲ ਬੀਤ ਜਾਂਦੇ ਨੇ ਤੇ ਇੱਕ ਦਿਨ ਗੁਰਤੇਜ ਨੂੰ ਗੁਰਤੇਜ ਦਾ ਇੱਕ ਦੋਸਤ ਆ ਕੇ ਦੱਸਦਾ ਵੀ ਉਹਨੇ ਭਰਜਾਈ ਨੂੰ, ਯਾਨੀ ਕਿ ਗੁਰਤੇਜ ਦੀ ਘਰਵਾਲੀ ਜਸਪ੍ਰੀਤ ਕੌਰ ਨੂੰ ਬਾਜ਼ਾਰ ਦੇ ਵਿੱਚ ਕਿਸੇ ਲੜਕੇ ਦੇ ਨਾਲ ਦੇਖਿਆ। ਗੁਰਤੇਜ ਸਿੰਘ ਨੂੰ ਇਹ ਗੱਲ ਮੰਨਣ ਦੇ ਵਿੱਚ ਨਹੀਂ ਆਉਂਦੀ ਕਿ ਸੱਤ ਸਾਲ ਦਾ ਜਿਹੜਾ ਉਹਦਾ ਸੰਬੰਧ ਸੀ ਬਹੁਤ ਵਧੀਆ ਸੀ, ਹਸੀ ਖੁਸ਼ੀ ਜੀਵਨ ਬਤੀਤ ਹੁੰਦਾ ਸੀ, ਕਦੇ ਕਿਸੇ ਗੱਲ ਤੋਂ ਮਨ ਮੁਟਾਵ ਨਹੀਂ, ਕਦੇ ਜਸਪ੍ਰੀਤ ਨੇ ਸ਼ੋਅ ਨਹੀਂ ਹੋਣ ਦਿੱਤਾ ਵੀ ਉਹ ਇਤੋਂ ਖੁਸ਼ ਨਹੀਂ ਕਿਸੇ ਗੱਲ ਤੋਂ। ਇਹ ਗੱਲ ਗੁਰਤੇਜ ਸਿੰਘ ਆਈ ਗਈ ਕਰ ਦਿੰਦਾ, ਉਹ ਕਰਦਾ ਵੀ ਹੋ ਸਕਦਾ ਇਹਦਾ ਵਹਿਮ ਹੋਵੇ ਜਾਂ ਵੈਸੇ ਮਜ਼ਾਕ ਕੀਤਾ ਹੋਵੇ। ਗੁਰਤੇਜ ਸਿੰਘ ਇਸ ਗੱਲ ਤੇ ਕੋਈ ਬਹੁਤਾ ਧਿਆਨ ਨਹੀਂ ਦਿੰਦਾ। ਥੋੜੇ ਦਿਨ ਬੀਤਦੇ ਨੇ ਤੇ ਗੁਰਤੇਜ ਸਿੰਘ ਨੂੰ ਉਹਦਾ ਇੱਕ ਹੋਰ ਦੋਸਤ ਆ ਕੇ ਦੱਸਦਾ ਸੇਮ ਉਹੀ ਗੱਲ ਵੀ ਉਹਨੇ ਕਿਸੇ ਦੇ ਨਾਲ ਜਸਪ੍ਰੀਤ ਨੂੰ ਦੇਖਿਆ। ਹੁਣ ਉਹਦੇ ਦਿਮਾਗ ਦੇ ਅੰਦਰ ਜਿਹੜਾ ਸ਼ੱਕ ਪੈਦਾ ਹੋ ਜਾਂਦਾ ਤੇ ਉਹਨੂੰ ਲੱਗਦਾ ਵੀ ਹੋਵੇ ਨਾ ਹੋਵੇ ਕਿਤੇ ਗੱਲ ਹੋ ਸਕਦਾ ਸਹੀ ਹੋਵੇ, ਪਰ ਉਹਦੇ ਕੋਲ ਕੋਈ ਸਬੂਤ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਪਰ ਉਹ ਗੱਲ ਕਰੇ ਤੇ ਕਰੇ ਕਿਵੇਂ? ਜਦੋਂ ਘਰ ਜਾਂਦਾ ਉਹ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਅੱਗੇ ਜਸਪ੍ਰੀਤ ਦਾ ਹੱਸਦਾ ਚਿਹਰਾ ਦੇਖ ਕੇ ਉਹਦੀ ਕਹਿਣ ਦੀ ਹਿੰਮਤ ਹੀ ਨਹੀਂ ਹੁੰਦੀ, ਪਰ ਇਹ ਗੱਲਾਂ ਉਹਦੇ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਇੱਕ ਦਿਨ ਫਿਰ ਉਹ ਹਿੰਮਤ ਕਰਕੇ ਪੁੱਛਦਾ ਵੀ ਜਿਹੜੇ ਮੇਰੇ ਦੋਸਤ ਨੇ ਉਹਨਾਂ ਨੇ ਕਿਹਾ ਵੀ ਮੈਂ ਅਸੀਂ ਜਸਪ੍ਰੀਤ ਨੂੰ ਕਿਤੇ ਦੇਖਿਆ ਕਿਸੇ ਦੇ ਨਾਲ ਬਾਜ਼ਾਰ ਦੇ ਵਿੱਚ। ਉਹ ਹੱਸਦੀ ਹੋਈ ਜਵਾਬ ਦਿੰਦੀ ਹੈ ਵੀ ਤੇਰੇ ਦੋਸਤ ਲੱਗਦਾ ਨਸ਼ਾ ਵੱਧ ਲਾਗੇ ਕਰਨ, ਉਹਨਾਂ ਨੂੰ ਪਤਾ ਨਹੀਂ ਕੀ ਕੀ ਦਿਖਦਾ ਰਹਿੰਦਾ। ਇਹ ਜਦੋਂ ਗੱਲ ਕੀਤੀ ਗੁਰਤੇਜ ਸਿੰਘ ਨੇ, ਉਹ ਜਸਪ੍ਰੀਤ ਦੇ ਚਿਹਰੇ ਵੱਲ ਦੇਖਦਾ ਹੁੰਦਾ, ਇੱਕ ਮਿੰਟ ਦੇ ਲਈ ਵੀ ਉਹਦੇ ਚਿਹਰੇ ਤੇ ਕੋਈ ਐਸਾ ਭਾਵ ਨਹੀਂ ਆਇਆ, ਉਹਨੇ ਹਸੀ ਮਜ਼ਾਕ ਦੇ ਵਿੱਚ ਹੀ ਇਹ ਗੱਲ ਟਾਲ ਦਿੱਤੀ। ਹੁਣ ਗੁਰਤੇਜ ਸਿੰਘ ਨੂੰ ਯਕੀਨ ਹੋ ਜਾਂਦਾ ਵੀ ਜੇ ਕੋਈ ਗੱਲ ਹੁੰਦੀ ਤਾਂ ਜਸਪ੍ਰੀਤ ਦੇ ਚਿਹਰੇ ਤੋਂ ਜ਼ਰੂਰ ਪਤਾ ਲੱਗਦਾ। ਉਹ ਇੱਕ ਵਾਰੀ ਘਬਰਾਉਂਦੀ, ਪਰ ਜਸਪ੍ਰੀਤ ਨੇ ਜਿਸ ਤਰੀਕੇ ਨਾਲ ਜਵਾਬ ਦਿੱਤਾ ਸੀ ਇਹ ਗੱਲ ਤੇ ਕੋਈ ਧਿਆਨ ਹੀ ਨਹੀਂ ਦਿੱਤਾ ਤੇ ਉਹਨੂੰ ਯਕੀਨ ਆ ਜਾਂਦਾ ਵੀ ਜਸਪ੍ਰੀਤ ਬਿਲਕੁਲ ਸਹੀ ਹੈ, ਜਾਂ ਤਾਂ ਉਹਨਾਂ ਨੂੰ ਭੁਲੇਖਾ ਲੱਗਿਆ ਜਾਂ ਫਿਰ ਉਹਨਾਂ ਨੇ ਕਿਸੇ ਹੋਰ ਨੂੰ ਦੇਖਿਆ ਜਾਂ ਉਹਨਾਂ ਨੇ ਮਜ਼ਾਕ ਕੀਤਾ।
ਇਹ ਗੱਲ ਆਈ ਗਈ ਹੋ ਜਾਂਦੀ ਹੈ। ਪਰ ਕੁਝ ਦਿਨ ਹੋਰ ਬੀਤਦੇ ਨੇ, ਕਿਉਂਕਿ ਕਹਿੰਦੇ ਨੇ ਇਹੋ ਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਗੁਰਤੇਜ ਸਿੰਘ ਨੂੰ ਇੱਕ ਦਿਨ ਉਹਦਾ ਛੋਟਾ ਭਰਾ ਜਗਤਾਰ ਸਿੰਘ ਜਾ ਕੇ ਦੱਸਦਾ ਵੀ ਇਹ ਨਾ ਹੋਵੇ ਜਿਹੜਾ ਟਾਈਮ ਹੈ ਹੱਥੋਂ ਲੰਘ ਜੇ ਤੇ ਜਸਪ੍ਰੀਤ ਕਿਸੇ ਦੇ ਨਾਲ, ਲੜਕੇ ਦੇ ਨਾਲ ਜਾਂਦੀ ਹੈ। ਉਹ ਕਈਆਂ ਜਣਿਆਂ ਨੇ ਵੇਖਿਆ ਵੀ ਜਿਹੜੇ ਘਰ ਦੇ ਹਾਲਾਤ ਨੇ ਉਹ ਠੀਕ ਨਹੀਂ ਹੈ, ਇਹਨੂੰ ਹੁਣ ਟਾਈਮ ਰਹਿੰਦੇ ਸੰਭਾਲ ਲੈ, ਫਿਰ ਜੇ ਮੌਕਾ ਹੱਥੋਂ ਨਿਕਲ ਗਿਆ ਤਾਂ ਫਿਰ ਕੋਈ ਫਾਇਦਾ ਨਹੀਂ। ਹੁਣ ਗੁਰਤੇਜ ਸਿੰਘ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਜਿਹੜੇ ਉਹਦੀ ਛੋਟੇ ਭਰਾ ਨੇ ਵੀ ਆ ਕੇ ਗੱਲ ਦੱਸੀ ਹੈ, ਜ਼ਰੂਰ ਕਿਤੇ ਨਾ ਕਿਤੇ ਕੋਈ ਗੜਬੜ ਹੈ। ਫਿਰ ਗੁਰਤੇਜ ਸਿੰਘ ਦਾ ਜਿਹੜਾ ਸ਼ੱਕ ਸੀ ਉਹ ਯਕੀਨ ਦੇ ਵਿੱਚ ਬਦਲਦਾ, ਉਹਨੂੰ ਗੁੱਸਾ ਆਉਂਦਾ ਬਹੁਤ ਜ਼ਿਆਦਾ। ਹਾਲਾਂਕਿ ਉਹਦੇ ਕੋਲ ਕੋਈ ਸਬੂਤ ਨਹੀਂ ਹੁੰਦਾ, ਉਹਨੇ ਕੁਝ ਨਹੀਂ ਦੇਖਿਆ ਹੁੰਦਾ, ਪਰ ਉਹਨੂੰ ਆਪਣੇ ਭਰਾ ਤੇ ਪੂਰਾ ਯਕੀਨ ਹੁੰਦਾ। ਉਹ ਘਰ ਜਾਂਦਾ, ਘਰ ਜਾ ਕੇ ਉਹਦੀ ਜਸਪ੍ਰੀਤ ਦੇ ਨਾਲ ਬਹੁਤ ਲੜਾਈ ਹੁੰਦੀ ਹੈ, ਉਹਨੂੰ ਡਾਂਟਿਆ ਜਾਂਦਾ ਹੈ। ਹੁਣ ਜਦੋਂ ਲੜਾਈ ਹੁੰਦੀ ਹੈ, ਇਸ ਤੋਂ ਬਾਅਦ ਜਸਪ੍ਰੀਤ ਵੀ ਸੰਭਲ ਜਾਂਦੀ ਹੈ ਤੇ ਗੁਰਤੇਜ ਵੀ। ਜਸਪ੍ਰੀਤ ਘਰੋਂ ਨਿਕਲਣਾ ਬਹੁਤ ਹੱਦ ਤੱਕ ਬੰਦ ਕਰ ਦਿੰਦੀ ਹੈ, ਬਹੁਤ ਘੱਟ ਨਿਕਲਣਾ। ਤੇ ਗੁਰਤੇਜ ਸਿੰਘ ਨੂੰ ਇਹ ਸੀ ਵੀ ਇਹ ਕਿਸੇ ਵੀ ਤਰੀਕੇ ਇਹਨੂੰ ਰੰਗੇ ਹੱਥੀਂ ਫੜੇ। ਗੁਰਤੇਜ ਸਿੰਘ ਇਸ ਮੌਕੇ ਦੀ ਭਾਲ ਦੇ ਵਿੱਚ ਸੀ। ਇੱਕ ਦਿਨ ਜਦੋਂ ਸਵੇਰੇ ਉੱਠਦਾ, ਉਹ ਆਪਣੇ ਕੰਮ ਤੇ ਜਾਣ ਲੱਗਦਾ ਤਾਂ ਉਹਨੂੰ ਲੱਗਦਾ ਜਸਪ੍ਰੀਤ ਦੀਆਂ ਕੁਝ ਹਰਕਤਾਂ ਤੋਂ ਉਹਨੂੰ ਅਹਿਸਾਸ ਹੁੰਦਾ ਤੇ ਉਹ ਕਹਿੰਦਾ ਠੀਕ ਹੈ ਮੈਂ ਚੱਲਿਆ, ਪਰ ਉਹ ਆਪਣੇ ਕੰਮ ਤੇ ਨਹੀਂ ਜਾਂਦਾ। ਉਹ ਪਿੰਡ ਦੇ ਵਿੱਚ ਲੁੱਕ ਕੇ ਬਹਿ ਜਾਂਦਾ। ਉਹਨੂੰ ਹੁੰਦਾ ਵੀ ਅੱਜ ਕੁਛ ਨਾ ਕੁਛ ਜ਼ਰੂਰ ਹੋਏਗਾ। ਉਹ ਲੁਕਿਆ ਬੈਠਾ ਰਹਿੰਦਾ ਤੇ ਇੱਕ ਚਾਰ ਸੌ ਸੱਤ ਟੈਂਪੂ ਆ ਕੇ ਪਿੰਡ ਦੇ ਬਾਹਰ ਰੁਕਦਾ, ਉਹਦੇ ਵਿੱਚੋਂ ਇੱਕ ਮੁੰਡਾ ਨਿਕਲਦਾ, ਉਹ ਪਿੰਡ ਵੱਲ ਜਾਂਦਾ। ਇਹ ਸਾਰਾ ਕੁਝ ਗੁਰਤੇਜ ਸਿੰਘ ਦੇਖਦਾ ਤੇ ਫਿਰ ਉਹ ਤੇ ਜ਼ਿਆਦਾ ਧਿਆਨ ਨਹੀਂ ਦਿੰਦਾ। ਉਹਨੂੰ ਹੁੰਦਾ ਵੀ ਕਈ ਪਿੰਡ ਦੇ ਵਿੱਚ ਆਉਂਦੇ ਜਾਂਦੇ ਲੋਕ ਰਿਸ਼ਤੇਦਾਰ, ਵੀ ਇਹ ਨਹੀਂ ਹੋ ਸਕਦਾ। ਥੋੜੀ ਦੇਰ ਬਾਅਦ ਉਹਦੀਆਂ ਜਿਹੜੀਆਂ ਅੱਖਾਂ ਨੇ ਉਹ ਪਾਟੀਆਂ ਦੀਆਂ ਪਾਟੀਆਂ ਰਹਿ ਜਾਂਦੀਆਂ ਨੇ। ਉਹ ਦੇਖਦਾ ਵੀ ਉਸੇ ਟੈਂਪੂ ਦੇ ਵਿੱਚ ਉਹ ਮੁੰਡਾ ਤੇ ਨਾਲ ਉਹਦੀ ਘਰਵਾਲੀ ਜਸਪ੍ਰੀਤ ਕੌਰ। ਉਹ ਟੈਂਪੂ ਜਦੋਂ ਚੱਲਦਾ ਤੇ ਗੁਰਤੇਜ ਮੋਟਰਸਾਈਕਲ ਉਹਨਾਂ ਦੇ ਪਿੱਛੇ ਲਾਉਂਦਾ। ਹੁਣ ਇਹ ਪਿੱਛੇ ਪਿੱਛੇ ਜਾਂਦਾ ਵੀ ਇਹ ਕਿੱਥੇ ਜਾਂਦੇ ਨੇ, ਕਿੱਥੇ ਮਿਲਦੇ ਨੇ, ਕੀ ਕਰਦੇ ਨੇ, ਇਹ ਸਾਰਾ ਕੁਝ ਉਹ ਆਪਣੀਆਂ ਅੱਖਾਂ ਦੇ ਨਾਲ ਦੇਖਣਾ ਚਾਹੁੰਦਾ ਸੀ। ਪਰ ਜਿਉਂ ਇਹ ਪਿੱਛੇ ਕਈ ਕਿਲੋਮੀਟਰ ਦਾ ਪਿੱਛਾ ਕਰਦਾ, ਅੱਗੇ ਇੱਕ ਮੋੜ ਤੇ ਜਾ ਕੇ ਉਹ ਚਾਰ ਸੌ ਸੱਤ ਇਹਦੀਆਂ ਅੱਖਾਂ ਤੋਂ ਓਝਲ ਹੋ ਜਾਂਦੀ ਹੈ। ਇਹਨੂੰ ਪਤਾ ਨਹੀਂ ਲੱਗਦਾ ਵੀ ਉਹ ਗੱਡੀ ਗਈ ਤੇ ਗਈ ਕਿੱਧਰ। ਇਹ ਕਾਫੀ ਦੇਰ ਖੜਾ ਉੱਥੇ ਦੇਖਦਾ ਰਹਿੰਦਾ, ਕਾਫੀ ਕੁਛ ਇਹਦੇ ਦਿਮਾਗ ਦੇ ਵਿੱਚ ਚੱਲਦਾ ਵੀ ਕਿੱਥੇ ਗਏ ਹੋਣਗੇ, ਕੀ ਹੋਇਆ ਹੋਵੇਗਾ। ਕਈ ਕੁਝ ਸੋਚਣ ਤੋਂ ਬਾਅਦ ਹੁਣ ਆਪਾਂ ਵੀ ਸੋਚ ਸਕਦੇ ਹਾਂ ਵੀ ਕਿਸੇ ਦੀ ਘਰਵਾਲੀ ਇਸ ਤਰ੍ਹਾਂ ਕਿਸੇ ਗੈਰ ਮਰਦ ਦੇ ਨਾਲ ਜਾਂਦੀ ਹੋਵੇ ਤੇ ਬੰਦੇ ਦੇ ਦਿਲ ਤੇ ਕੀ ਬੀਤਦੀ ਹੈ। ਉਹ ਸੋਚ ਕੇ ਕੁਝ ਵਾਪਸ ਆਉਂਦਾ ਵੀ ਘਰ ਜਦੋਂ ਆਈ ਇਹਨੂੰ ਪੁੱਛਾਂਗਾ ਵੀ ਕਿੱਥੇ ਗਈ ਸੀ, ਕਿਹਦੇ ਨਾਲ ਗਈ ਸੀ ਤੇ ਕਿੱਥੋਂ ਆਈ ਹੈ। ਉਹ ਆਪਣੇ ਘਰ ਆਉਂਦਾ। ਹੁਣ ਜਦੋਂ ਘਰ ਦੇ ਅੰਦਰ ਉਹ ਪੈਰ ਰੱਖਦਾ ਤਾਂ ਉਹਦੇ ਪੈਰ ਜਾਮ ਹੋ ਜਾਂਦੇ ਨੇ, ਜ਼ਮੀਨ ਪੈਰਾਂ ਥੱਲੋਂ ਨਿਕਲ ਜਾਂਦੀ ਹੈ। ਉਹਦੇ ਸਾਹਮਣੇ ਉਹਦੀ ਘਰਵਾਲੀ ਬੈਠੀ ਆਪਣੇ ਮੁੰਡੇ ਨੂੰ ਰੋਟੀ ਖਵਾਉਂਦੀ ਹੁੰਦੀ ਹੈ। ਹੁਣ ਜਿਹੜੇ ਸਵਾਲ ਇਹਨੇ ਪੁੱਛਣੇ ਸੀ ਉਹ ਜਸਪ੍ਰੀਤ ਪੁੱਛਦੀ ਹੈ ਵੀ ਕਿੱਥੋਂ ਆਏ ਹੋ।
ਇਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਹੁਣ ਨਾ ਇਹ ਕੋਈ ਸਵਾਲ ਕਰਦਾ ਹੈ, ਇਹਨੂੰ ਇਹ ਹੁੰਦਾ ਵੀ ਹੁਣ ਮੈਂ ਕੀ ਸਵਾਲ ਕਰਾਂ, ਪਰ ਜਿਹੜਾ ਉਹਨੇ ਅੱਖਾਂ ਨਾਲ ਦੇਖਿਆ ਸੀ ਉਹ ਵੀ ਸਹੀ ਸੀ, ਪਰ ਹੁਣ ਉਹਦੀਆਂ ਅੱਖਾਂ ਦੇ ਸਾਹਮਣੇ ਬੈਠੀ ਹੈ ਤੇ ਇਹ ਵੀ ਸਹੀ ਹੈ। ਉਹ ਕੋਈ ਗੱਲਬਾਤ ਨਹੀਂ ਕਰਦਾ, ਉਹ ਸ਼ਾਂਤ ਰਹਿੰਦਾ। ਇਸ ਤੋਂ ਬਾਅਦ ਕੀ ਹੁੰਦਾ, ਹੁਣ ਗੁਰਤੇਜ ਹੋਰ ਪਾਬੰਦੀ ਲਾ ਦਿੰਦਾ, ਬਹੁਤ ਬਰੀਕੀ ਨਾਲ ਉੱਤੇ ਨਿਗਾਹ ਰੱਖਣੀ ਸ਼ੁਰੂ ਕਰਦਾ। ਇਹ ਗੱਲ ਦਾ ਜਸਪ੍ਰੀਤ ਨੂੰ ਵੀ ਪਤਾ ਹੁੰਦਾ ਤੇ ਜਸਪ੍ਰੀਤ ਇੱਕ ਦਿਨ ਘਰੋਂ ਫਿਰ ਨਿਕਲਦੀ ਹੈ। ਉਹ ਕਿਤੇ ਹੋਰ ਨਹੀਂ ਜਾਂਦੀ, ਉਹ ਸਿੱਧੇ ਆਪਣੇ ਪੇਕੇ ਜਾਂਦੀ ਹੈ ਤੇ ਆਪਣੇ ਮਾਂ-ਬਾਪ ਦੇ ਘਰ ਜਾ ਕੇ ਕਹਿੰਦੀ ਵੀ ਮੈਂ ਉੱਥੇ ਨਹੀਂ ਜਾਣਾ। ਮਾਂ-ਬਾਪ ਵੱਲੋਂ ਸਮਝਾਇਆ ਜਾਂਦਾ ਹੈ, ਬਹੁਤ ਕੁਝ ਨੂੰ ਕਿਹਾ ਜਾਂਦਾ ਵੀ ਆਪਣਾ ਘਰ ਖਰਾਬ ਨਾ ਕਰ, ਵਧੀਆ ਬੰਦਾ, ਸਾਰਾ ਕੁਝ ਠੀਕ ਹੈ, ਇੱਕ ਤੇਰਾ ਬੇਟਾ, ਉਹਦੀ ਵੀ ਜ਼ਿੰਦਗੀ ਜਿਹੜੀ ਹੈ ਖਰਾਬ ਹੋ ਜਾਏਗੀ। ਹੁਣ ਉਹਨੂੰ ਲੱਗਦਾ ਵੀ ਇੱਥੇ ਰਹਿਣਾ ਠੀਕ ਨਹੀਂ, ਇਹ ਵੀ ਮੇਰਾ ਹੀ ਕਸੂਰ ਕੱਢਦੇ ਨੇ ਤੇ ਮੈਨੂੰ ਹੀ ਸਮਝਾਉਂਦੇ ਨੇ। ਉਹ ਆਪਣੀ ਭੈਣ ਕੋਲ ਚਲੀ ਜਾਂਦੀ ਹੈ ਵੀ ਇੱਥੇ ਮੈਂ ਸੇਫ ਹਾਂ। ਹੁਣ ਉੱਥੋਂ ਦਾ ਵਿਚਾਰ ਹੁੰਦਾ ਹੈ ਵੀ ਜਿਹੜਾ ਲੜਕਾ ਉਹਨੂੰ ਮਿਲਣ ਆਉਂਦਾ ਸੀ ਉਹਦੇ ਨਾਲ ਆਪਣਾ ਘਰ ਵਸਾਉਣ ਦੀ, ਵੀ ਇੱਥੋਂ ਉਹਦੇ ਨਾਲ ਉਹ ਭੱਜੇ। ਹੁਣ ਭੈਣ ਨੂੰ ਜੋ ਇਹ ਗੱਲਾਂ ਥੋੜ੍ਹੀਆਂ ਥੋੜ੍ਹੀਆਂ ਜਦੋਂ ਪਤਾ ਲੱਗਦੀਆਂ ਨੇ ਤਾਂ ਉਹਦਾ ਇਹ ਸੋਚਣਾ ਹੁੰਦਾ ਵੀ ਜੇ ਇੱਥੋਂ ਚਲੇਗੀ ਤੇ ਮੇਰੀ ਵੀ ਬਦਨਾਮੀ ਹੋਏਗੀ, ਮੇਰੇ ਤੇ ਨਾਮ ਆਏਗਾ ਵੀ ਇੱਥੋਂ ਚਲੀ ਗਈ, ਹੋ ਸਕਦਾ ਇਹਦਾ ਵੀ ਵਿੱਚ ਹੱਥ ਹੋਵੇ। ਉਹ ਕੀ ਕਰਦੀ ਹੈ, ਇਹਨੂੰ ਬਿਨਾਂ ਦੱਸੇ ਗੁਰਤੇਜ ਨੂੰ ਫੋਨ ਕਰਕੇ ਉੱਥੇ ਬੁਲਾਉਂਦੀ ਹੈ ਤੇ ਇਹਨਾਂ ਦੇ ਵਿੱਚ ਫਿਰ ਸਮਝੌਤਾ ਕਰਾਇਆ ਜਾਂਦਾ ਹੈ। ਜਸਪ੍ਰੀਤ ਉੱਥੇ ਮਾਫੀ ਮੰਗਦੀ ਹੈ ਗੁਰਤੇਜ ਤੋਂ ਵੀ ਅੱਜ ਤੋਂ ਬਾਅਦ ਇਹ ਗਲਤੀ ਨਹੀਂ ਹੁੰਦੀ, ਜੋ ਕੁਝ ਪਿੱਛੇ ਹੋ ਗਿਆ ਠੀਕ ਹੈ। ਤੇ ਗੁਰਤੇਜ ਵੀ ਕਹਿ ਲਈਏ ਵੀ ਸਾਰਾ ਕੁਝ ਆਪਣੀ ਅੱਖੀਂ ਦੇਖ ਕੇ ਫਿਰ ਪੁਰਾਣੀਆਂ ਗੱਲਾਂ ਭੁਲਾਉਂਦਾ ਵੀ ਚਲੋ, ਉਹਨੂੰ ਇਹ ਸੀ ਵੀ ਮੇਰਾ ਘਰ ਖਰਾਬ ਹੋਏਗਾ, ਮੇਰਾ ਬੱਚਾ ਰੁੱਲ ਜਾਏਗਾ, ਵੀ ਜੇ ਹੁਣ ਵੀ ਸੁਧਰਦੇ ਚਲੋ ਕੋਈ ਗੱਲ ਨਹੀਂ। ਉਹ ਜਸਪ੍ਰੀਤ ਨੂੰ ਲੈ ਕੇ ਘਰ ਆ ਜਾਂਦਾ। ਘਰ ਵਾਲਾ ਮਾਹੌਲ ਜਿਹੜਾ ਹੁੰਦਾ ਉਹ ਫਿਰ ਠੀਕ ਹੋ ਜਾਂਦਾ। ਜਸਪ੍ਰੀਤ ਪਹਿਲਾਂ ਵਾਂਗੂ ਹੀ ਹੱਸਦੀ ਖੇਡਦੀ ਘਰ ਦੇ ਕੰਮ ਕਰਦੀ, ਤਾਂ ਜਿਹੜਾ ਗੁਰਤੇਜ ਸੀ ਉਹਨੂੰ ਲੱਗਦਾ ਵੀ ਹੁਣ ਸਾਰਾ ਕੁਝ ਸਹੀ ਹੈ। ਇੱਕ ਦਿਨ ਗੁਰਤੇਜ ਖਾਣਾ ਖਾਣ ਤੋਂ ਬਾਅਦ ਉਹਨੂੰ ਥੋੜ੍ਹੀ ਦੇਰ ਬਾਅਦ ਹੀ ਉਹਦਾ ਸਿਰ ਭਾਰੀ ਭਾਰੀ ਹੋਣ ਲੱਗ ਜਾਂਦਾ ਤੇ ਉਹਦੇ ਦਿਮਾਗ ਦੇ ਵਿੱਚ ਆਉਂਦਾ ਵੀ ਜਿੱਦਣ ਦੀ ਜਸਪ੍ਰੀਤ ਆਈ ਹੈ ਉਸ ਨੂੰ ਜਦੋਂ ਮੈਂ ਖਾਣਾ ਖਾਂਦਾ ਮੇਰਾ ਸਿਰ ਭਾਰੀ ਹੋ ਜਾਂਦਾ। ਇਹ ਗੱਲਾਂ ਉਹਦੇ ਦਿਮਾਗ ਦੇ ਵਿੱਚ ਚੱਲਦੀ ਨਾ, ਅੰਦਰ ਜਾ ਕੇ ਬੈੱਡ ਤੇ ਪੈ ਜਾਂਦਾ ਤੇ ਉਹ ਨਾਲ ਦੀ ਨਾਲ ਹੀ ਸੌਂ ਜਾਂਦਾ, ਕਹਿ ਲਈਏ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਤਕਰੀਬਨ ਚਲਾ ਜਾਂਦਾ। ਜੋ ਕੁਛ ਉਹ ਸੋਚ ਰਿਹਾ ਸੀ ਉਹ ਸਾਰਾ ਕੁਛ ਉੱਥੇ ਹੀ ਭੁੱਲ ਭੱਲ ਜਾਂਦਾ, ਕਿਉਂਕਿ ਹੁਣ ਸੌਂ ਹੀ ਚੁੱਕਿਆ ਸੀ ਉਹ। ਇੱਕਦਮ ਰਾਤ ਨੂੰ ਚਾਰ ਵਜੇ ਉਹਦੀ ਅੱਖ ਖੁੱਲ੍ਹਦੀ ਹੈ। ਅੱਖ ਖੁੱਲ੍ਹਦੀ ਹੈ ਤੇ ਬੈੱਡ ਤੇ ਪਿਆ ਰਹਿੰਦਾ। ਉਹ ਬੈੱਡ ਤੇ ਪਿਆ ਪਿਆ ਕਈ ਕੁਝ ਸੋਚਦਾ ਹੁੰਦਾ, ਅਚਾਨਕ ਉਹਦੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ। ਉਹਨੂੰ ਥੋੜ੍ਹੀ ਦੇਰ ਪਿਆ ਰਹਿੰਦਾ, ਫਿਰ ਦੇਖਦਾ ਵੀ ਆਵਾਜ਼ ਉਹਦੇ ਘਰ ਦੇ ਵਿੱਚੋਂ ਹੀ ਆਉਂਦੀ ਹੁੰਦੀ ਹੈ। ਉਹ ਉੱਠਦਾ, ਕਮਰੇ ਚੋਂ ਬਾਹਰ ਨਿਕਲਦਾ ਤੇ ਜਿਵੇਂ ਹੀ ਬਾਹਰ ਨਿਕਲਦਾ ਉਹਦਾ ਖੂਨ ਖੌਲ ਜਾਂਦਾ, ਕਹਿ ਲਈਏ ਵੀ ਗੁੱਸੇ ਨਾਲ ਭਰ ਜਾਂਦਾ। ਉਹ ਆਪਣੀ ਪਤਨੀ ਜਸਪ੍ਰੀਤ ਨੂੰ ਤੇ ਇੱਕ ਹੋਰ ਲੜਕੇ ਨੂੰ ਆਪਣੇ ਹੀ ਘਰ ਦੇ ਵਿੱਚ ਆਪਣੇ ਹੀ ਮੰਜੇ ਦੇ ਉੱਪਰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦਾ। ਪਹਿਲਾਂ ਤਾਂ ਉਹਨੂੰ ਸਮਝ ਨਹੀਂ ਲੱਗਦਾ ਵੀ ਹੁਣ ਕੀ ਕਰਾਂ, ਪਰ ਉਹਦੇ ਦਿਮਾਗ ਦੇ ਉੱਪਰ ਗੁੱਸਾ ਇੰਨਾ ਜ਼ਿਆਦਾ ਹਾਵੀ ਹੋ ਜਾਂਦਾ, ਉਹ ਆਪਣੀ ਬਾਰਾਂ ਬੋਰ ਬੰਦੂਕ ਚੱਕਦਾ, ਉਹਨੂੰ ਲੋਡ ਕਰਦਾ ਤੇ ਗੋਲੀ ਮਾਰੀ ਜਾਂਦੀ ਹੈ ਉਹ ਲੜਕੇ ਦੇ। ਫਿਰ ਦੋ ਗੋਲੀਆਂ ਮਾਰੀਆਂ ਜਾਂਦੀਆਂ ਨੇ ਆਪਣੀ ਘਰਵਾਲੀ ਜਸਪ੍ਰੀਤ ਕੌਰ ਦੇ, ਜਿਹਨੂੰ ਉਹ ਆਪਣੀ ਜਾਨ ਨਾਲੋਂ ਵੱਧ ਪਿਆਰ ਕਰਦਾ ਸੀ। ਦੋਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਗੁਰਤੇਜ ਸਿੰਘ ਉੱਥੋਂ ਭੱਜਣ ਦੀ ਕੋਸ਼ਿਸ਼ ਨਹੀਂ ਕਰਦਾ, ਉੱਥੇ ਖੜਾ ਰਹਿੰਦਾ ਤੇ ਉਹਨੂੰ ਇਹ ਲੱਗਦਾ ਹੈ ਵੀ ਅੱਜ ਉਹਦੇ ਦਿਲ ਨੂੰ ਸ਼ਾਂਤੀ ਮਿਲੀ ਹੈ, ਜੋ ਕੀਤਾ ਉਹਨੇ ਠੀਕ ਕੀਤਾ। ਉਹ ਫਿਰ ਫੋਨ ਕਰਦਾ ਪੁਲਿਸ ਸਟੇਸ਼ਨ ਦੇ ਵਿੱਚ ਵੀ ਮੈਂ ਆਪਣੀ ਪਤਨੀ ਤੇ ਉਹਦੇ ਪ੍ਰੇਮੀ ਦਾ ਕਤਲ ਕੀਤਾ ਤੇ ਮੈਨੂੰ ਆ ਕੇ ਗ੍ਰਿਫਤਾਰ ਕਰ ਲਓ। ਫਿਰ ਮੌਕੇ ਤੇ ਪੁਲਿਸ ਆਉਂਦੀ ਹੈ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਉਹ ਬੰਦੂਕ ਕਬਜ਼ੇ ਦੇ ਵਿੱਚ ਲਈ ਜਾਂਦੀ ਹੈ, ਦੋਨੋਂ ਲਾਸ਼ਾਂ ਜਿਹੜੀਆਂ ਨੇ ਉਹ ਕਬਜ਼ੇ ਦੇ ਵਿੱਚ ਲਈਆਂ ਜਾਂਦੀਆਂ ਨੇ। ਫਿਰ ਉਹਤੇ ਐਫ ਆਈ ਆਰ ਕਰਨ ਤੋਂ ਬਾਅਦ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਗੁਰਤੇਜ ਸਿੰਘ ਨੇ ਗੁੱਸੇ ਦੇ ਵਿੱਚ ਆ ਕੇ ਕਤਲ ਕੀਤਾ।
ਫਿਰ ਉਹ ਮਰਨ ਵਾਲਾ ਲੜਕਾ ਜਿਹੜਾ ਜਸਪ੍ਰੀਤ ਕੌਰ ਦੇ ਨਾਲ ਗੁਰਤੇਜ ਸਿੰਘ ਨੇ ਮਾਰਿਆ ਸੀ, ਉਹਦਾ ਪਤਾ ਕੀਤਾ ਜਾਂਦਾ ਵੀ ਉਹ ਕੌਣ ਹੈ। ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਪਿੰਡ ਮਿੱਡੂ ਖੇੜਾ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਨਾਮ ਦਾ ਇਹ ਲੜਕਾ ਹੁੰਦਾ ਤੇ ਇਹਦੇ ਨਾਲ ਪਿਛਲੇ ਦੋ ਸਾਲਾਂ ਤੋਂ ਜਸਪ੍ਰੀਤ ਕੌਰ ਦੇ ਨਜਾਇਜ਼ ਸੰਬੰਧ ਚੱਲਦੇ ਹੁੰਦੇ ਨੇ ਤੇ ਹੁਣ ਇਹ ਸੰਬੰਧ ਇਹਨਾਂ ਦੇ ਮਰਨ ਦੇ ਨਾਲ ਹੀ ਖਤਮ ਹੋਏ ਸੀ।
ਬਹੁਤ ਲੋਕ ਨੇ ਜਿਹੜੇ ਕਹਿਣਗੇ ਵੀ ਇਹ ਬਿਲਕੁਲ ਉਹਨੇ ਸਹੀ ਕੀਤਾ, ਪਰ ਉਹਨੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਗੁੱਸੇ ਦੇ ਵਿੱਚ ਆ ਕੇ। ਜੇ ਉਹਦੇ ਨਾਲ ਰਿਸ਼ਤਾ ਨਹੀਂ ਸੀ ਨਿਭਦਾ, ਉਹਨੂੰ ਛੱਡ ਦਿੰਦਾ, ਉਹ ਆਪੇ ਜਿੱਥੇ ਮਰਜ਼ੀ ਜਾਂਦੀ, ਜਿਹਦੇ ਨਾਲ ਮਰਜ਼ੀ ਜਾਂਦੀ। ਹੁਣ ਸਭ ਤੋਂ ਵੱਧ ਨੁਕਸਾਨ ਕਿਹਦਾ ਹੋਇਆ? ਉਸ ਮਾਸੂਮ ਬੱਚੇ ਦਾ ਜਿਹਦੀ ਮਾਂ ਦੁਨੀਆ ਤੋਂ ਚਲੀ ਗਈ ਤੇ ਜਿਹੜਾ ਪਿਓ ਆ ਜੇਲ੍ਹ ਦੇ ਵਿੱਚ, ਉਹਦਾ ਬਚਪਨ ਸਾਰਾ ਰੁਲ ਗਿਆ। ਗੁਰਤੇਜ ਸਿੰਘ ਦੇ ਜੀਵਨ ਦੇ ਵਿੱਚ ਵੀ ਸ਼ਾਇਦ ਹੋ ਸਕਦਾ ਕੋਈ ਹੋਰ ਆਉਂਦੀ ਜਾਂ ਆਪਣੇ ਮੁੰਡੇ ਦੇ ਨਾਲ ਹਸੀ ਖੁਸ਼ੀ ਜੀਵਨ ਬਤੀਤ ਕਰਦਾ, ਪਰ ਆਪਣੀ ਜ਼ਿੰਦਗੀ ਜੇਲ੍ਹ ਦੇ ਵਿੱਚ। ਕਤਲ ਕਿਸੇ ਮਸਲੇ ਦਾ ਹੱਲ ਨਹੀਂ, ਇਹਦੇ ਜਿਹੜੇ ਨਤੀਜੇ ਆਉਂਦੇ ਨੇ ਉਹ ਮਾੜੇ ਹੀ ਆਉਂਦੇ ਨੇ। ਜ਼ਿੰਦਗੀਆਂ ਮਰਨ ਵਾਲਾ ਵੀ ਚਲਾ ਜਾਂਦਾ ਤੇ ਮਾਰਨ ਵਾਲਾ ਉਹਦੀ ਵੀ ਰੁਲ ਜਾਂਦੀ ਹੈ। ਹਮੇਸ਼ਾ ਆਪਣੇ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।